ਜਾਣੀ ਕਿ ਸੂਬੇ ਦਾ, ਸਿੱਖ ਕੌਮ ਦਾ, ਸੂਬੇ ਦਾ ਸਭ ਤੋਂ ਵੱਡਾ ਯੋਗਦਾਨ ਸੀ। ਪਰ ਅੱਜ ਅਸੀਂ ਇਹਨਾਂ ਨੂੰ ਜਿਤਾ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਕੇ ਵੀ ਗੁਲਾਮੀ ਵਾਲੀ ਜ਼ਿੰਦਗੀ ਜੀ ਰਹੇ ਹਾਂ।
ਅਗਰ ਬਾਬਾ ਜੀ ਗੱਲ ਕੀਤੀ ਜਾਵੇ, ਜਦੋਂ ਆਪਾਂ ਹਿਮਾਚਲ ਜਾਂ ਕਿਸੇ ਹੋਰ ਸੂਬਿਆਂ 'ਚ ਐਂਟਰ ਕਰਦੇ ਹਾਂ ਤਾਂ ਇੰਨੇ ਟੋਲ ਪਲਾਜ਼ਾਸ ਨਹੀਂ ਹੁੰਦੇ ਜਿੰਨੇ ਕਿ ਪੰਜਾਬ ਦੇ ਵਿੱਚ ਹੈਗੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦੀ ਝੜੀ ਲੱਗ ਜਾਂਦੀ ਹੈ ਇੱਕ ਆਮ ਬੰਦੇ ਦੇ ਉੱਤੇ। ਪੈਟਰੋਲ ਵੀ ਇੰਨਾ ਐਕਸਪੈਂਸਿਵ ਹੋ ਚੁੱਕਿਆ ਹੈ, ਟੋਲ ਤਾਂ ਹੈ ਹੀ ਚਲੋ ਇੰਨਾ ਮਹਿੰਗਾ, ਬੱਚਿਆਂ ਦੀ ਸਕੂਲ ਦੀ ਫੀਸਾਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਨੇ, ਮਹਿੰਗਾਈ ਇੰਨੀ ਜ਼ਿਆਦਾ ਵੱਧ ਚੁੱਕੀ ਹੈ। ਪੰਜਾਬ ਦਾ ਕਿਸਾਨ ਹੀ ਆ ਮਤਲਬ ਮੋਢੀ ਕਿਉਂ ਬਣਦਾ? ਪਹਿਲਾਂ ਸ਼ੁਰੂਆਤ ਹੀ ਉਹ ਕਿਉਂ ਕਰਦਾ? ਲੋਕਾਂ ਨੂੰ ਹੋਰਾਂ ਨੂੰ ਨਹੀਂ ਦਿਖਦੇ, ਹਿੰਦੂ ਜਥੇਬੰਦੀਆਂ ਹੋ ਗਈਆਂ ਜਾਂ ਹੋਰ ਜਥੇਬੰਦੀਆਂ ਹੋ ਗਈਆਂ।
ਦੇਖੋ ਜੀ, ਇਹ ਜਿਹੜੀ ਲੜਾਈ ਆ, ਜਿਹੜਾ ਇਹ ਟੂਲ ਪਲਾਜ਼ੇ ਤੇ ਜਿੱਥੇ ਅਸੀਂ ਬੈਠੇ ਆ, ਇੱਥੋਂ ਹਿੰਦੂ ਵੀ ਲੰਘ ਰਿਹਾ, ਇੱਥੋਂ ਸਿੱਖ ਵੀ ਲੰਘ ਰਿਹਾ, ਇੱਥੋਂ ਈਸਾਈ ਵੀ ਲੰਘ ਰਿਹਾ, ਇੱਥੋਂ ਮੁਸਲਮਾਨ ਵੀ ਲੰਘ ਰਿਹਾ। ਇਹ ਪਲਾਜ਼ੇ ਦੀ ਲੜਾਈ ਤਾਂ ਸਾਰਿਆਂ ਧਰਮਾਂ ਦੀ ਇਕੱਠੀ ਹੈ। ਮਹਿੰਗਾ toll plaza ਇੰਨਾ ਕੁ ਮਹਿੰਗਾ ਕਿ ਇਸ ਪਲਾਜ਼ੇ ਤੋਂ ਇੱਕ ਕਰੋੜ ਦੀ ਕਮਾਈ ਰੋਜ਼ ਸੈਂਟਰ ਨੂੰ ਜਾਂਦੀ ਹੈ, ਜਿਹਦੇ ਵਿੱਚ ਤਿੰਨ ਸੌ ਸੱਠ ਕਰੋੜ ਸਾਲ ਦਾ ਸੈਂਟਰ ਇਸ ਇਕੱਲੇ ਪਲਾਜ਼ੇ ਤੋਂ ਲਿਜਾ ਰਿਹਾ। ਪਰ ਇਸ ਪਲਾਜ਼ੇ ਤੋਂ ਪੰਜਾਬ ਨੂੰ ਕੋਈ ਇਹਦਾ ਫਾਇਦਾ ਨਹੀਂ। ਅਸੀਂ ਚਾਹੁੰਦੇ,
ਜਿਹੜੇ ਰੋਡ ਵੀ ਕੰਪਲੀਟ ਨਹੀਂ ਹੈਗੇ, ਜਿੱਥੇ ਦੇਖਿਆ ਜਾਵੇ ਸਰਵਿਸ ਰੋਡ ਵੀ ਇਨਕੰਪਲੀਟਡ ਨੇ, ਹੋਰ ਦੇਖਿਆ ਜਾਵੇ ਨੈਰੋ ਵੀ ਨੇ ਕਈ ਥਾਂ ਤੇ, ਔਰ ਫਿਰ ਵੀ ਇੰਨਾ ਮਹਿੰਗਾ ਟੋਲ ਲੈ ਰਹੇ ਨੇ।
ਦੇਖੋ ਜੀ, ਅਸੀਂ ਇਹੀ ਤਾਂ ਗੱਲ ਕਹਿ ਰਹੇ ਹਾਂ ਕਿ ਰਾਜਪੁਰੇ ਤੋਂ ਜਦੋਂ ਜਿੱਥੋਂ ਪੰਜਾਬ ਦਾ ਹੱਦ ਸ਼ੁਰੂ ਹੋ ਜਾਂਦੀ ਹਰਿਆਣੇ ਤੋਂ, ਅਸੀਂ ਪੰਜਾਬ 'ਚ ਵੜਦੇ, ਸਾਡਾ ਸਾਰਾ ਰੋਡ ਸਾਰਿਆਂ ਤੋਂ ਜ਼ਿਆਦਾ ਖਰਾਬ ਹੈ। ਇੱਕ ਇੱਕ ਹਾਈਵੇ ਹੁੰਦਾ ਹੋਇਆ ਸ਼ੇਰ ਸਿੰਘ ਸੂਈ ਮਰ ਗਿਆ ਇਹ, ਇਹਦੇ ਵਿੱਚ ਜਦੋਂ ਪੰਜਾਬ 'ਚ ਵੜਦੇ ਆ ਤਾਂ ਕਈਆਂ ਥਾਂ ਤੇ ਸਿੰਗਲ ਰੋਡ ਰਹਿ ਜਾਂਦਾ। ਇਸ ਸੜਕ ਦੇ ਉੱਤੇ ਕੋਈ ਡਿਵੈਲਪਮੈਂਟ ਹੋ ਨਹੀਂ ਰਹੀ, ਕੰਮਕਾਜ ਕੋਈ ਚੱਲ ਨਹੀਂ ਰਿਹਾ, ਦੋ ਸਾਲ ਤੋਂ ਬਿਲਕੁਲ ਬੰਦ ਪਿਆ ਤੇ ਪੈਸਾ ਸਾਡੇ ਤੋਂ ਰੋਜ਼ ਉਗਰਾਹਿਆ ਜਾ ਰਿਹਾ। ਆਮ ਬੰਦਾ ਤੇ ਇਸ ਪਲਾਜ਼ੇ ਦੇ ਉੱਤੋਂ ਆਪਣੀ ਗੱਡੀ ਵਿੱਚ ਪਰਿਵਾਰ ਨੂੰ ਲੈ ਕੇ ਨਿਕਲ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਕਿ ਚਾਰ ਸੌ ਮੈਨੂੰ ਜਾਣ ਦਾ ਦੇਣਾ ਪੈਣਾ, ਚਾਰ ਸੌ ਮੈਨੂੰ ਆਉਣ ਦਾ ਦੇਣਾ ਪੈਣਾ ਤੇ ਨੌ ਸੌ ਰੁਪਏ ਤੇ ਇਹਨਾਂ ਨੇ ਲੈ ਲਿਆ। ਉਨੀ ਕੁ ਕਮਾਈ ਆ ਜਿਹੜਾ ਬੱਚਿਆਂ ਨੂੰ ਨਾਲ ਲੈ ਕੇ ਸ਼ਹਿਰ ਗਿਆ ਲੁਧਿਆਣੇ ਘੁੰਮਣ ਵੀ ਅਸੀਂ ਮੈਂ ਕੋਈ ਸਮਾਨ ਖਰੀਦ ਕੇ ਲਿਆਉਂਗਾ, ਨੌ ਸੌ ਰੁਪਏ ਤਾਂ ਇੱਥੇ ਲੱਗ ਗਿਆ।
ਇਹ ਗੱਲ ਕੀਤੀ ਜਾਵੇ ਤਾਂ ਹੁਣ ਤਾਂ ਕੋਹੀਨੂਰ ਦੀ ਸਰਕਾਰ ਬਣ ਚੁੱਕੀ ਹੈ ਪੰਜਾਬ ਦੇ ਵਿੱਚ। ਕਹਿੰਦੇ ਸੀ ਧਰਨਾ ਨਹੀਂ ਲੱਗਣ ਦੇਵਾਂਗੇ, ਟੈਂਕੀਆਂ ਤੇ ਨਹੀਂ ਚੜ੍ਹਨ ਦੇਵਾਂਗੇ। ਅੱਜ ਸਰਕਾਰ ਬਦਲ ਚੁੱਕੀ ਹੈ, ਧਰਨਿਆਂ ਤੇ ਵੀ ਬਰਾਬਰ ਕਿਸਾਨ ਬੈਠੇ ਨੇ ਭੁੱਖੇ ਪਿਆਸੇ, ਘਰ-ਬਾਰ ਛੱਡ ਕੇ ਆਏ ਹੋਏ ਨੇ। ਇੰਨੀ ਟੈਂਪਰੇਚਰ ਤੁਸੀਂ ਦੇਖ ਰਹੇ ਹੋ ਪੰਤਾਲੀ ਡਿਗਰੀ ਦੇ ਆਰ ਪਾਰ ਪਹੁੰਚ ਚੁੱਕਿਆ, ਔਰ ਫਿਰ ਵੀ ਇੰਨੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ।
ਦੇਖੋ ਜੀ, ਜ਼ਿੰਮੇਵਾਰ ਤਾਂ ਮੌਕੇ ਦੀਆਂ ਸਰਕਾਰਾਂ ਆ, ਇਹ ਜਿਹੜੀਆਂ ਸਰਕਾਰਾਂ ਨੇ ਇਹ ਸਾਰਾ ਕੁਛ ਕਰਨਾ। ਜਦ ਸਰਕਾਰ ਹੀ ਅਵੇਸਲੀ ਹੋ ਕੇ ਬੈਠੀ ਆ, ਖਾਸ ਕਰਕੇ ਪੰਜਾਬ ਸੂਬੇ ਵੱਲੋਂ ਧਿਆਨ ਹੀ ਹੈ ਨਹੀਂ।
ਕਿਉਂਕਿ ਕਿਸਾਨਾਂ ਦੇ ਤਾਂ ਕਾਰਡ ਚੱਲਦੇ ਆ, ਸਾਨੂੰ ਤਾਂ ਟੋਲ ਟੈਕਸ ਫ੍ਰੀ ਆ। ਅਸੀਂ ਅੱਜ ਲੋਕਾਂ ਦੇ ਹਿੱਤ ਵਾਸਤੇ ਧਰਨਾ ਲਾਇਆ, ਇੱਥੇ ਬੈਠੇ ਆ ਔਰ ਲੋਕ ਅੱਜ ਦੀ ਘੜੀ ਬਹੁਤ ਖੁਸ਼ ਆ ਔਰ ਸਾਰੀ ਜਨਤਾ, ਸਾਰੀ ਆਵਾਮ ਸਾਡੇ ਨਾਲ ਆ। ਹੋਰ ਅਸੀਂ ਇਹ ਗੱਲ ਕਹੀਏ ਵੀ ਜਿਹੜੀਆਂ ਸੜਕਾਂ ਨੇ ਟੁੱਟੀਆਂ ਹੋਈਆਂ, ਉਹਨੂੰ ਬਣਾ ਦਿੱਤਾ ਜਾਵੇ, ਕਿਉਂਕਿ ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟਸ ਨਹੀਂ ਹੈਗੀਆਂ। ਰਾਤ ਨੂੰ ਤੁਸੀਂ ਵੇਖੋਗੇ, ਕਵਰ ਕਰਿਓ, ਰਾਤ ਨੂੰ ਇੱਥੇ ਹਨੇਰਾ ਹੁੰਦਾ। ਇਹ ਨੈਸ਼ਨਲ ਹਾਈਵੇ ਆ ਜੀ, ਗਰਮੀ ਦਾ ਟਾਈਮ ਆ ਔਰ ਇੱਥੇ ਦੇਖੋ ਤੁਸੀਂ, ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ, ਰੈਸਟ ਰੂਮ ਨਹੀਂ ਹੈਗਾ, ਜਿਹੜਾ ਸਭ ਤੋਂ ਵੱਡੀ ਗੱਲ ਆ। ਲੋਕ ਆ ਕੇ
ਫਿਰ ਵੀ ਫਿਰ ਵੀ ਟੋਲ ਇੰਨਾ ਜ਼ਿਆਦਾ ਲੈ ਰਹੇ ਨੇ। ਔਰ ਜੇ ਅਗਰ ਗਵਰਨਮੈਂਟ ਕਹਿੰਦੀ ਹੈ, ਲਾਅ ਕਹਿੰਦਾ ਹੈ ਕਿ ਅਗਰ ਤੁਹਾਡੇ ਕੋਲ ਇੱਕ ਕ੍ਰਾਈਟੇਰੀਆ ਤੋਂ ਜ਼ਿਆਦਾ ਸਮਾਨ ਨਹੀਂ ਹੈ ਤਾਂ ਤੁਸੀਂ ਟੋਲ ਨਹੀਂ ਵਸੂਲ ਕਰ ਸਕਦੇ, ਔਰ ਫਿਰ ਵੀ ਗੁੰਡਾਗਰਦੀ ਨਾਲ ਲੈ ਲੈਂਦੇ ਨੇ।
Nirpakh post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਮਹਾਨਗਰ ਤੋਂ ਸਭ ਤੋਂ ਮਹਿੰਗਾ toll plaza ਲਾਡੋਵਾਲ ਜਿਹੜਾ ਕਿ ਇੱਥੇ ਹੈ, ਪੰਜਾਬ ਦਾ ਕੀ ਹਿੰਦੁਸਤਾਨ ਦਾ ਸਭ ਤੋਂ ਮਹਿੰਗਾ toll plaza ਇੱਥੇ ਹੀ ਹੈ। ਕਿ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਕਿਸਾਨ ਸੂਰਮਿਆਂ ਦੇ ਵਾਂਗ ਜਦੋਂ ਕਦੇ ਵੀ ਜ਼ੁਲਮ ਦੇ ਖਿਲਾਫ ਆਵਾਜ਼ ਚੱਕਣੀ ਹੋਵੇ ਤਾਂ ਪੰਜਾਬ ਦੇ ਕਿਸਾਨ ਸਭ ਤੋਂ ਪਹਿਲਾਂ ਹੋਵੇ, ਚਾਹੇ ਮੋਦੀ ਨੂੰ ਧੂਲ ਚਟਾਉਣ ਦੀ ਗੱਲ ਹੋਵੇ, ਚਾਹੇ ਇੰਡੀਆ ਨੂੰ ਰਸਤਾ ਪਾਉਣ ਦੀ ਗੱਲ ਹੋਵੇ। ਤਾਂ ਸਾਡੇ ਨਾਲ ਬੀਕੇਯੂ ਕਿਸਾਨ ਮਜ਼ਦੂਰ ਤੋਂ ਜੀ ਸੁਖਵਿੰਦਰ ਸਿੰਘ ਬਾਬਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਬੀਕੇਯੂ ਦੁਆਬਾ ਤੋਂ ਇੰਦਰਵੀਰ ਸਿੰਘ ਕਾਦੀਆਂ ਜੀ। ਤਾਂ ਅਸੀਂ ਗੱਲਬਾਤ ਕਰਦੇ ਹਾਂ ਪਹਿਲਾਂ ਬਾਬਾ ਜੀ ਤੋਂ। ਸੁਖਵਿੰਦਰ ਸਿੰਘ, ਸੁਖਵਿੰਦਰ ਜੀ ਹੈ ਨਾ ਤੁਹਾਡਾ ਨਾਮ ਜੀ?
ਹਾਂਜੀ, ਸੁਖਵਿੰਦਰ।
ਬਾਬਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ nirpakh post 'ਤੇ, ਮੈਂ ਤੁਹਾਡੀ ਇੰਟਰਵਿਊ ਕਰਨ ਦੇ ਲਈ ਆਇਆ ਹਾਂ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾ ਸਵਾਲ ਇਹ ਹੈ ਕਿ ਟੈਕਸ ਦਿੰਦੀ ਜਨਤਾ ਬਿਲਕੁਲ ਪਿਸੀ ਜਾ ਰਹੀ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ। ਇਹਦੇ ਬਾਰੇ ਤੁਸੀਂ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਹੀ ਇਦਾਂ ਦਾ ਵਤੀਰਾ ਕਿਉਂ ਹੋ ਰਿਹਾ, ਹੋਰ ਦੇਸ਼ਾਂ 'ਚ, ਹੋਰ ਸੂਬਿਆਂ 'ਚ ਕਿਉਂ ਨਹੀਂ ਹੁੰਦਾ?
ਦੇਖੋ ਜੀ, ਪੰਜਾਬ ਜਿਹੜਾ ਸੂਬਾ ਆ, ਇਹ ਮਾਰਸ਼ਲ ਸੂਬਾ ਆ। ਇਹਨੇ ਜਦ ਵੀ ਕੋਈ ਵੀ ਜਿੱਤ ਹਾਸਲ ਕੀਤੀ ਹੈ ਤਾਂ ਇਹਨੂੰ ਲੜਨਾ ਪਿਆ ਆਪਣੇ ਹੱਕ ਲਈ। ਭਾਵੇਂ ਅਸੀਂ ਸਾਰਿਆਂ ਤੋਂ ਮਾਰਸ਼ਲ ਕੌਮ ਸੀ, ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਿੱਚ ਜਾਣੀ ਕਿ ਸੂਬੇ ਦਾ, ਸਿੱਖ ਕੌਮ ਦਾ, ਸੂਬੇ ਦਾ ਸਭ ਤੋਂ ਵੱਡਾ ਯੋਗਦਾਨ ਸੀ, ਪਰ ਅੱਜ ਅਸੀਂ ਇਹਨਾਂ ਨੂੰ ਜਿਤਾ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਕੇ ਵੀ ਗੁਲਾਮੀ ਵਾਲੀ ਜ਼ਿੰਦਗੀ ਜੀ ਰਹੇ ਹਾਂ। ਅੱਜ ਵੀ ਸਾਨੂੰ ਆਪਣੇ ਹੱਕ ਲੈਣ ਲਈ ਸਰਕਾਰਾਂ ਨਾਲ ਲੜਨਾ ਪੈਂਦਾ।
ਜੇਕਰ ਬਾਬਾ ਜੀ ਗੱਲ ਕੀਤੀ ਜਾਵੇ, ਜਦੋਂ ਆਪਾਂ ਹਿਮਾਚਲ ਜਾਂ ਕਿਸੇ ਹੋਰ ਸੂਬਿਆਂ 'ਚ ਐਂਟਰ ਕਰਦੇ ਹਾਂ ਤਾਂ ਇੰਨੇ ਟੋਲ ਪਲਾਜ਼ਾਸ ਨਹੀਂ ਹੁੰਦੇ ਜਿੰਨੇ ਕਿ ਪੰਜਾਬ ਦੇ ਵਿੱਚ ਹੈਗੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦੀ ਝੜੀ ਲੱਗ ਜਾਂਦੀ ਹੈ ਇੱਕ ਆਮ ਬੰਦੇ ਦੇ ਉੱਤੇ। ਪੈਟਰੋਲ ਵੀ ਇੰਨਾ ਐਕਸਪੈਂਸਿਵ ਹੋ ਚੁੱਕਿਆ ਹੈ, ਟੋਲ ਤਾਂ ਹੈ ਹੀ ਚਲੋ ਇੰਨਾ ਮਹਿੰਗਾ, ਬੱਚਿਆਂ ਦੀ ਸਕੂਲ ਦੀ ਫੀਸਾਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਨੇ, ਮਹਿੰਗਾਈ ਇੰਨੀ ਜ਼ਿਆਦਾ ਵੱਧ ਚੁੱਕੀ ਹੈ। ਪੰਜਾਬ ਦਾ ਕਿਸਾਨ ਹੀ ਆ ਮਤਲਬ ਮੋਢੀ ਕਿਉਂ ਬਣਦਾ? ਪਹਿਲਾਂ ਸ਼ੁਰੂਆਤ ਹੀ ਉਹ ਕਿਉਂ ਕਰਦਾ? ਲੋਕਾਂ ਨੂੰ ਹੋਰਾਂ ਨੂੰ ਨਹੀਂ ਦਿਖਦੇ, ਹਿੰਦੂ ਜਥੇਬੰਦੀਆਂ ਹੋ ਗਈਆਂ ਜਾਂ ਹੋਰ ਜਥੇਬੰਦੀਆਂ ਹੋ ਗਈਆਂ, ਉਹ ਇੱਥੇ ਆ ਕੇ ਤੁਹਾਡੇ ਨਾਲ ਖੜੇ ਹੈ ਜਾਂ ਨਹੀਂ ਖੜੇ ਤੁਹਾਡੇ ਨਾਲ?
ਦੇਖੋ ਜੀ, ਇਹ ਜਿਹੜੀ ਲੜਾਈ ਆ, ਜਿਹੜਾ ਇਹ ਟੂਲ ਪਲਾਜ਼ੇ ਤੇ ਜਿੱਥੇ ਅਸੀਂ ਬੈਠੇ ਆ, ਇੱਥੋਂ ਹਿੰਦੂ ਵੀ ਲੰਘ ਰਿਹਾ, ਇੱਥੋਂ ਸਿੱਖ ਵੀ ਲੰਘ ਰਿਹਾ, ਇੱਥੋਂ ਈਸਾਈ ਵੀ ਲੰਘ ਰਿਹਾ, ਇੱਥੋਂ ਮੁਸਲਮਾਨ ਵੀ ਲੰਘ ਰਿਹਾ। ਇਹ ਪਲਾਜ਼ੇ ਦੀ ਲੜਾਈ ਤਾਂ ਸਾਰਿਆਂ ਧਰਮਾਂ ਦੀ ਇਕੱਠੀ ਹੈ, ਕਿਉਂਕਿ ਇਹ ਪੰਜਾਬ ਦਾ ਨਹੀਂ ਬਲਕਿ ਹਿੰਦੁਸਤਾਨ ਦਾ ਸਾਰਿਆਂ ਤੋਂ ਮਹਿੰਗਾ toll plaza. ਮਹਿੰਗਾ toll plaza ਇੰਨਾ ਕੁ ਮਹਿੰਗਾ ਕਿ ਇਸ ਪਲਾਜ਼ੇ ਤੋਂ ਇੱਕ ਕਰੋੜ ਦੀ ਕਮਾਈ ਰੋਜ਼ ਸੈਂਟਰ ਨੂੰ ਜਾਂਦੀ ਹੈ, ਜਿਹਦੇ ਵਿੱਚ ਤਿੰਨ ਸੌ ਸੱਠ ਕਰੋੜ ਸਾਲ ਦਾ ਸੈਂਟਰ ਇਸ ਇਕੱਲੇ ਪਲਾਜ਼ੇ ਤੋਂ ਲਿਜਾ ਰਿਹਾ। ਪਰ ਇਸ ਪਲਾਜ਼ੇ ਤੋਂ ਪੰਜਾਬ ਨੂੰ ਕੋਈ ਇਹਦਾ ਫਾਇਦਾ ਨਹੀਂ। ਅਸੀਂ ਚਾਹੁੰਦੇ,
ਬਾਬਾ ਜੀ, ਜਿਹੜੇ ਰੋਡ ਵੀ ਕੰਪਲੀਟ ਨਹੀਂ ਹੈਗੇ, ਜਿੱਥੇ ਦੇਖਿਆ ਜਾਵੇ ਸਰਵਿਸ ਰੋਡ ਵੀ ਇਨਕੰਪਲੀਟਡ ਨੇ, ਹੋਰ ਦੇਖਿਆ ਜਾਵੇ ਨੈਰੋ ਵੀ ਨੇ ਕਈ ਥਾਂ ਤੇ, ਔਰ ਫਿਰ ਵੀ ਇੰਨਾ ਮਹਿੰਗਾ ਟੋਲ ਲੈ ਰਹੇ ਨੇ।
ਦੇਖੋ ਜੀ, ਅਸੀਂ ਇਹੀ ਤਾਂ ਗੱਲ ਕਹਿ ਰਹੇ ਹਾਂ ਕਿ ਰਾਜਪੁਰੇ ਤੋਂ ਜਦੋਂ ਜਿੱਥੋਂ ਪੰਜਾਬ ਦਾ ਹੱਦ ਸ਼ੁਰੂ ਹੋ ਜਾਂਦੀ ਹਰਿਆਣੇ ਤੋਂ, ਅਸੀਂ ਪੰਜਾਬ 'ਚ ਵੜਦੇ ਹਾਂ, ਸਾਡਾ ਸਾਰਾ ਰੋਡ ਸਾਰਿਆਂ ਤੋਂ ਜ਼ਿਆਦਾ ਖਰਾਬ ਹੈ। ਇੱਕ ਇੱਕ ਹਾਈਵੇ ਹੁੰਦਾ ਹੋਇਆ ਸ਼ੇਰ ਸ਼ਾਹ ਸੂਰੀ ਮਾਰਗ ਗਿਆ ਇਹ, ਇਹਦੇ ਵਿੱਚ ਜਦੋਂ ਪੰਜਾਬ 'ਚ ਵੜਦੇ ਹਾਂ ਤਾਂ ਕਈਆਂ ਥਾਂ ਤੇ ਸਿੰਗਲ ਰੋਡ ਰਹਿ ਜਾਂਦਾ।
ਇਸ ਸੜਕ ਦੇ ਉੱਤੇ ਕੋਈ ਡਿਵੈਲਪਮੈਂਟ ਹੋ ਨਹੀਂ ਰਹੀ, ਕੰਮਕਾਜ ਕੋਈ ਚੱਲ ਨਹੀਂ ਰਿਹਾ, ਦੋ ਸਾਲ ਤੋਂ ਬਿਲਕੁਲ ਬੰਦ ਪਿਆ ਤੇ ਪੈਸਾ ਸਾਡੇ ਤੋਂ ਰੋਜ਼ ਗਰਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਵੀ ਜੇਕਰ ਤੁਸੀਂ ਇਹ ਪੈਸਾ ਗਰਾ ਰਹੇ ਆ, ਇਸ ਪੈਸੇ ਨੂੰ ਪੰਜਾਬ ਤੇ ਲਾਓ, ਸਾਡੇ ਜਿਹੜੇ ਰੋਡ ਵਧੀਆ ਤਿਆਰ ਕੀਤੇ ਜਾਣ। ਔਰ ਦੂਜੀ ਸਭ ਤੋਂ ਵੱਡੀ ਮੰਗ ਇਹ ਆ ਕਿ ਇਸ ਟੂਲ ਪਲਾਜ਼ੇ ਦਾ ਜਿਹੜਾ ਸਮਾਂ ਆ ਉਹ ਪੂਰਾ ਹੋ ਚੁੱਕਾ ਤੇ ਇਹਨੂੰ ਅਕਸਰ ਤੇ ਬੰਦ ਕਰਨਾ ਚਾਹੀਦਾ। ਅਗਰ ਜੇ ਤੁਸੀਂ ਬੰਦ ਨਹੀਂ ਕਰਦੇ ਤੇ ਜੋ ਵਾਜਬ ਕੀਮਤ, ਵਾਜਬ ਟੈਕਸ ਹੈ ਉਹ ਸਾਡੇ ਤੋਂ ਲਿਆ ਜਾਵੇ, ਨਾ ਕਿ ਧੱਕਾ ਕੀਤਾ ਜਾਵੇ। ਤੇ ਇਸ ਪਲਾਜ਼ੇ ਉੱਤੇ ਸਾਰਿਆਂ ਤੋਂ ਵੱਧ ਧੱਕਾ ਚੱਲ ਰਿਹਾ ਕਿ ਇੱਥੇ ਸਾਰਿਆਂ ਤੋਂ ਵੱਧ ਟੈਕਸ ਆ। ਆਮ ਬੰਦਾ ਤੇ ਇਸ ਪਲਾਜ਼ੇ ਦੇ ਉੱਤੋਂ ਆਪਣੀ ਗੱਡੀ ਵਿੱਚ ਪਰਿਵਾਰ ਨੂੰ ਲੈ ਕੇ ਨਿਕਲ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਕਿ ਚਾਰ ਸੌ ਮੈਨੂੰ ਜਾਣ ਦਾ ਦੇਣਾ ਪੈਣਾ, ਚਾਰ ਸੌ ਮੈਨੂੰ ਆਉਣ ਦਾ ਦੇਣਾ ਪੈਣਾ ਤੇ ਨੌ ਸੌ ਰੁਪਏ ਤੇ ਇਹਨਾਂ ਨੇ ਲੈ ਲਿਆ। ਉਨੀ ਕੁ ਕਮਾਈ ਆ ਜਿਹੜਾ ਬੱਚਿਆਂ ਨੂੰ ਨਾਲ ਲੈ ਕੇ ਸ਼ਹਿਰ ਗਿਆ ਲੁਧਿਆਣੇ ਘੁੰਮਣ ਵੀ ਅਸੀਂ ਮੈਂ ਕੋਈ ਸਮਾਨ ਖਰੀਦ ਕੇ ਲਿਆਉਂਗਾ, ਨੌ ਸੌ ਰੁਪਏ ਤਾਂ ਇੱਥੇ ਲੱਗ ਗਿਆ, ਉਹ ਸ਼ਹਿਰ ਕਿੱਥੇ ਜਾਊਗਾ?
ਬਾਬਾ ਜੀ, ਜੇ ਗੱਲ ਕੀਤੀ ਜਾਵੇ ਤਾਂ ਹੁਣ ਤਾਂ ਕੋਹੀਨੂਰ ਦੀ ਸਰਕਾਰ ਬਣ ਚੁੱਕੀ ਹੈ ਪੰਜਾਬ ਦੇ ਵਿੱਚ। ਕਹਿੰਦੇ ਸੀ ਧਰਨਾ ਨਹੀਂ ਲੱਗਣ ਦੇਵਾਂਗੇ, ਟੈਂਕੀਆਂ ਤੇ ਨਹੀਂ ਚੜਨ ਦੇਵਾਂਗੇ। ਅੱਜ ਸਰਕਾਰ ਬਦਲ ਚੁੱਕੀ ਹੈ, ਧਰਨਿਆਂ ਤੇ ਵੀ ਬਰਾਬਰ ਕਿਸਾਨ ਬੈਠੇ ਨੇ, ਭੁੱਖੇ ਪਿਆਸੇ, ਘਰ-ਬਾਰ ਛੱਡ ਕੇ ਆਏ ਹੋਏ ਨੇ। ਇੰਨੀ ਟੈਂਪਰੇਚਰ ਤੁਸੀਂ ਦੇਖ ਰਹੇ ਹੋ ਪੰਤਾਲੀ ਡਿਗਰੀ ਦੇ ਆਰ-ਪਾਰ ਪਹੁੰਚ ਚੁੱਕਿਆ ਔਰ ਫਿਰ ਵੀ ਇੰਨੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ। ਆ ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ? ਅਗਰ ਜੇਕਰ ਕੋਈ ਗੱਲ ਨੂੰ ਪੰਜਾਬ ਦੇ ਵਿੱਚ ਦੇਖੋ ਘਪਲਾ ਤਾਂ ਨਿਤਨਵਾਂ ਚੱਲ ਹੀ ਰਿਹਾ ਜੀ, ਟੈਕਸ ਚੋਰੀ ਦੀ ਗੱਲ ਲਗਾ ਲਓ ਚਾਹੇ ਕਿਸੇ ਵੀ ਗੱਲ ਦੀ, ਲਾਅ ਐਂਡ ਆਰਡਰ we maintain ਨਹੀਂ ਹੋ ਰਿਹਾ, ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ?
ਦੇਖੋ ਜੀ, ਜ਼ਿੰਮੇਵਾਰ ਤਾਂ ਮੌਕੇ ਦੀਆਂ ਸਰਕਾਰਾਂ ਆ। ਇਹ ਜਿਹੜੀਆਂ ਸਰਕਾਰਾਂ ਨੇ ਇਹ ਸਾਰਾ ਕੁਛ ਕਰਨਾ, ਜਦ ਸਰਕਾਰ ਹੀ ਅਵੇਸਲੀ ਹੋ ਕੇ ਬੈਠੀ ਆ, ਖਾਸ ਕਰਕੇ ਪੰਜਾਬ ਸੂਬੇ ਵੱਲੋਂ ਧਿਆਨ ਹੀ ਹੈ ਨਹੀਂ। ਅੱਜ ਮੈਨੂੰ ਇੱਕ ਬਹੁਤ ਵੱਡੀ ਖੁਸ਼ੀ ਆ ਵੀ ਜਿਹੜੀ ਸਾਡੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ, ਕਿਸਾਨ ਮਜ਼ਦੂਰ ਏਕਤਾ ਦਾ ਵੱਡਾ ਸੰਘਰਸ਼ ਚੱਲਿਆ ਜਿਹਦੇ ਵਿੱਚ ਅਸੀਂ ਐਮ ਪੀ ਐਮ ਐਸ ਪੀ ਵਾਸਤੇ ਲੜੇ ਸੀ, ਉਹ ਅੱਜ ਸਾਡੀ ਵੱਡੀ ਜਿੱਤ ਹੋਈ ਹੈ। ਜਦੋਂ ਸੈਂਟਰ ਸਰਕਾਰ ਬਣੀ ਹੈ ਤੇ ਉਹਨਾਂ ਨੇ ਸਾਨੂੰ ਅੱਜ ਉਹ ਵਿਸ਼ਵਾਸ ਦਿਵਾ ਕੇ ਅਖਬਾਰਾਂ 'ਚ ਆ ਗਿਆ ਕਿ ਉਹ ਸਾਡੀ ਪੱਕੀ ਕਰ ਦਿੱਤੀ ਹੈ। ਤੇ ਜਿਵੇਂ ਉਹਨਾਂ ਨੇ ਪਹਿਲੇ ਕੰਮ ਪੱਕਾ ਕੀਤਾ, ਅਸੀਂ ਚਾਹੁੰਦੇ ਹਾਂ ਕਿ ਹੁਣ ਜੇ ਸਰਕਾਰ ਦਾ ਧਿਆਨ ਤੇ ਵਿਰੋਧੀ ਧਿਰ ਬਰਾਬਰ ਬੈਠੀ ਹੈ, ਅੱਜ ਇਹ ਬਦਲੇ ਹੈ ਤੇ ਆਹ ਵੀ ਜਿਹੜੇ ਕੰਮ ਆ ਇਹ ਵੀ ਸਾਡੇ ਪੂਰੇ ਹੋਣੇ ਚਾਹੀਦੇ ਆ। ਜੇ ਹੁਣ ਅਸੀਂ ਆਵਾਜ਼ ਬੁਲੰਦ ਨਾ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ, ਫਿਰ ਦੁਬਾਰਾ ਪਤਾ ਨਹੀਂ ਮੌਕਾ ਮਿਲੇ ਜਾਂ ਨਾ ਮਿਲੇ। ਅੱਜ ਵਿਰੋਧੀ ਧਿਰ ਹੋਣ ਦੇ ਨਾਤੇ ਅੱਜ ਸਾਨੂੰ ਬਹੁਤ ਸਾਰਾ ਇਹ ਮਾਣ ਮਹਿਸੂਸ ਹੋ ਰਿਹਾ ਕਿ ਜੇ ਉਹਨਾਂ ਦੇ ਬਰਾਬਰ ਕੋਈ ਪਾਰਟੀ ਖੜੀ ਹੋਈ ਹੈ ਤੇ ਤਾਂ ਹੀ ਇਹ ਫੈਸਲਾ ਜਿਹੜਾ ਜਲਦ ਵਿੱਚ ਲਿਆ ਗਿਆ। ਅਗਰ ਜੇ ਪਾਰਟੀ ਨਾ ਕੋਈ ਹੋਰ ਖੜਦੀ, ਇਹ ਫੈਸਲਾ ਜੇ ਪਤਾ ਨਹੀਂ ਕਿੰਨੇ ਸਾਲ ਹੋਰ ਨਾ ਹੁੰਦਾ।
ਤਾਂ ਕਾਦੀਆਂ ਸਾਹਿਬ ਨਾਲ ਅਸੀਂ ਸਵਾਲ ਪੁੱਛਾਂਗੇ। ਕਾਦੀਆਂ ਸਾਹਿਬ, ਕਦੋਂ ਦੇ ਬੈਠੇ ਹੋ ਤੁਸੀਂ ਇੱਥੇ?
ਸਾਨੂੰ ਜੀ ਅੱਜ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਸਾਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ ਬੈਠਿਆਂ ਨੂੰ ਜੀ।
ਜੀ ਜੀ।
ਹਾਂਜੀ,
ਤੇ ਕੀ ਮੈਂ ਦੇਖਦੇ ਹੋ, ਘਰ-ਬਾਰ ਛੱਡ ਕੇ ਆਏ ਹੋ, ਪੰਤਾਲੀ ਡਿਗਰੀ ਦਾ ਟੈਂਪਰੇਚਰ ਹੈ, ਪਰਨੇ ਪਾਏ ਹੋਏ ਹੈ, ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਜ਼ਿੰਮੇਵਾਰੀ ਪੰਜਾਬ ਦੀ ਹੈ, ਜ਼ਿੰਮੇਵਾਰੀ ਘਰ ਦੀ ਵੀ ਹੈ, ਪਿੰਡ ਦੀ ਵੀ ਹੈ। ਕਿਵੇਂ ਦੇਖਦੇ ਹੋ, ਯੂਨੀਅਨ ਦੀ ਵੀ ਜ਼ਿੰਮੇਵਾਰੀ ਹੈ, ਤੇ ਕੀ ਇਸ ਗੱਲ ਦਾ ਸੁਧਾਰ ਕਦੇ ਹੋਵੇਗਾ ਪੰਜਾਬ ਦੇ ਵਿੱਚ ਕਿ ਨਹੀਂ ਹੋਵੇਗਾ? ਐਮਐਸਪੀ ਨੂੰ ਸਰਕਾਰ ਤਾਂ ਮੰਨ ਗਈ, ਪਰ ਬਾਕੀ ਜਿਹੜੇ ਹੋਰ ਨੇ ਲੋਕਾਂ ਦੀ ਜਾਇਜ਼ ਮੰਗਾਂ ਨੇ, ਕਿਸਾਨ ਅੱਗੇ ਹੋ ਕੇ ਚੱਕਦੇ ਨੇ, ਪਰ ਉਹ ਪੂਰੀ ਇੰਨੀ ਸਮੇਂ ਨਾਲ ਕਿਉਂ ਹੁੰਦੀਆਂ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰੂੰਗਾ, ਕਿਉਂਕਿ ਕੱਲ੍ਹ ਪਰਸੋਂ ਜਿਹੜਾ ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਤੁਸੀਂ ਸਾਨੂੰ ਕਵਰ ਕੀਤਾ ਔਰ ਤੁਸੀਂ ਸਾਡੀ ਬਲਾ ਆਵਾਜ਼ ਆ ਜਿਹੜੀ ਬੁਲੰਦ ਕਰਦੇ ਹੋ। ਸੋ ਤੁਹਾਡਾ ਵੀ ਮੈਂ ਮੀਡੀਆ ਰਾਹੀਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੀ ਕਵਰੇਜ ਕਰ ਰਹੇ ਹੋ। ਜਿਹੜੀ ਗੱਲ ਤੁਸੀਂ ਪੁੱਛੀ ਆ ਕਿ ਡਿਮਾਂਡਸ, ਪਹਿਲੀ ਗੱਲ ਤਾਂ ਮੈਂ ਲੋਕਾਂ ਦੀ ਜਿਹੜੀ ਸੋਚ ਸੀ ਪਹਿਲਾਂ ਜਥੇਬੰਦੀਆਂ ਨੂੰ ਲੈ ਕੇ, ਉਹ ਸੀਗੀ ਵੀ ਕਿਸਾਨ ਬੈਠ ਜਾਂਦੇ ਆ, ਧਰਨਾ ਲਾ ਦਿੰਦੇ ਆ ਜੀ, ਇਹਨਾਂ ਨੂੰ ਕੰਮ ਹੈ ਨਹੀਂ, ਵਿਹਲੇ ਨੇ।
ਹੂੰ
ਅੱਜ ਉਹ ਸੋਚ ਬਦਲ ਗਈ, ਕਿਉਂਕਿ ਜਿਹੜਾ ਧਰਨਾ ਲੱਗਿਆ ਇਹ ਲੱਗਿਆ ਲੋਕਾਂ ਵਾਸਤੇ, ਕਿਉਂਕਿ ਕਿਸਾਨਾਂ ਦੇ ਤਾਂ ਕਾਰਡ ਚੱਲਦੇ ਆ, ਸਾਨੂੰ ਤਾਂ ਟੋਲ ਟੈਕਸ ਫ੍ਰੀ ਆ।
ਹੂੰ ਹੂੰ
ਅਸੀਂ ਅੱਜ ਲੋਕਾਂ ਦੇ ਹਿੱਤ ਵਾਸਤੇ ਧਰਨਾ ਲਾਇਆ, ਇੱਥੇ ਬੈਠੇ ਆ ਔਰ ਲੋਕ ਅੱਜ ਦੀ ਘੜੀ ਬਹੁਤ ਖੁਸ਼ ਆ ਔਰ ਸਾਰੀ ਜਨਤਾ, ਸਾਰੀ ਆਵਾਮ ਸਾਡੇ ਨਾਲ ਆ।
ਜੀ। ਤਾਂ ਸਰ, ਇੱਕ ਸਵਾਲ ਮੇਰਾ ਤੁਹਾਡਾ ਤੋਂ ਹੋਰ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਇਹਦੇ ਵਿੱਚ ਤੁਹਾਡਾ ਸਾਥ ਕਿਹੜੀ ਕਿਹੜੀ ਹੋਰ ਜਥੇਬੰਦੀਆਂ ਦੇ ਰਹੀਆਂ ਜਾਂ ਕਿ ਹੋਰ ਸਮਾਜ ਦੇ ਬੰਦੇ ਵੀ ਤੁਹਾਡੇ ਨਾਲ ਜੁੜ ਚੁੱਕੇ ਨੇ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਅਸੀਂ ਤੁਹਾਡੇ ਨਾਲ ਬੈਠਣ ਨੂੰ ਤਿਆਰ ਹਾਂ? ਕੌਣ ਕੌਣ ਸੀ, ਤੁਸੀਂ ਇਸ ਚੀਜ਼ ਤੇ ਚਾਨਣਾ ਪਾਓ।
ਸਭ ਤੋਂ ਪਹਿਲਾਂ ਤਾਂ ਬਾਬਾ ਜੀ ਆ ਗਏ, ਸਾਨੂੰ ਤਾਂ ਐਂ ਲੱਗਦਾ ਸਾਡੀ ਜਿੱਤ ਹੋ ਗਈ ਆ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਮਿਲ ਗਿਆ ਸਾਨੂੰ।
ਜੀ
ਔਰ ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਟੈਕਸੀ ਯੂਨੀਅਨ, ਟੈਂਪੂ ਯੂਨੀਅਨ ਔਰ ਟਰੱਕ ਯੂਨੀਅਨ ਪੰਜਾਬ, ਸਾਰਿਆਂ ਨੇ ਸਾਨੂੰ ਸਮਰਥਨ ਦੇ ਦਿੱਤਾ ਔਰ ਕਈ ਜਥੇਬੰਦੀਆਂ ਸਾਡੇ ਨਾਲ ਸਾਰੀਆਂ ਸੰਪਰਕ 'ਚ ਨੇ, ਉਹ ਵੀ ਸਾਡੇ ਸਮਰਥਨ 'ਚ ਆ। ਹੁਣ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਮੰਗਾਂ ਜੀ, ਇੱਕ ਤਾਂ ਜੀ ਸਾਡੀ ਜਿਹੜੀ ਆਹ ਨਿਰੰਤਰ ਰੇਟ ਵਧਿਆ, ਇਹਨੂੰ ਘਟਾਉਣ ਵਾਸਤੇ ਆ, ਔਰ ਜਿਹੜਾ ਪਰਚੀ ਸਿਸਟਮ ਆ, ਡੇਢ ਸੌ ਰੁਪਏ ਪਰਚੀ, ਉਹ ਅਸੀਂ ਕਿਹਾ ਵੀ ਉਹ ਮਹੀਨੇਵਾਰ ਦੀ ਉਹ ਲਾ ਦਿਓ, ਵੀਹ ਕਿਲੋਮੀਟਰ ਵਾਲਾ ਦਾਇਰਾ ਉਹ ਰੱਖਿਆ।
ਕਿਹੜੀ ਮੰਗਾਂ ਕਿਹੜੀ ਕਿਹੜੀ, ਮਾੜਾ ਜਿਹਾ ਤੁਸੀਂ ਦੱਸ ਦਿਓ। ਜੀ ਜੀ ਜੀ
ਹੋਰ ਅਸੀਂ ਇਹ ਗੱਲ ਕਹੀਏ ਵੀ ਜਿਹੜੀਆਂ ਸੜਕਾਂ ਨੇ ਟੁੱਟੀਆਂ ਹੋਈਆਂ ਉਹਨੂੰ ਬਣਾ ਦਿੱਤਾ ਜਾਵੇ, ਕਿਉਂਕਿ ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟਸ ਨਹੀਂ ਹੈਗੀਆਂ।
ਹੂੰ ਹੂੰ ਹੂੰ
ਰਾਤ ਨੂੰ ਤੁਸੀਂ ਵੇਖੋਗੇ, ਕਵਰ ਕਰਿਓ, ਰਾਤ ਨੂੰ ਇੱਥੇ ਹਨੇਰਾ ਹੁੰਦਾ। ਸੋ ਇੱਥੇ ਲਾਈਟਾਂ ਲੱਗ ਜਾਣ, ਲੋਕਾਂ ਦੀ ਸਹੂਲਤ ਵੱਧ ਜੇ। ਫਿਰ ਨੈਸ਼ਨਲ ਹਾਈਵੇ ਆ ਜੀ, ਗਰਮੀ ਦਾ ਟਾਈਮ ਆ, ਔਰ ਇੱਥੇ ਦੇਖੋ ਤੁਸੀਂ ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ, ਰੈਸਟ ਰੂਮ ਨਹੀਂ ਹੈਗਾ, ਜਿਹੜਾ ਸਭ ਤੋਂ ਵੱਡੀ ਗੱਲ ਆ।
ਜੀ ਜੀ
ਲੋਕ ਆ ਕੇ
ਫਿਰ ਵੀ ਫਿਰ ਵੀ ਟੋਲ ਇੰਨਾ ਜ਼ਿਆਦਾ ਲੈ ਰਹੇ ਨੇ। ਔਰ ਜੇ ਅਗਰ ਗਵਰਨਮੈਂਟ ਕਹਿੰਦੀ ਹੈ, ਲਾਅ ਕਹਿੰਦਾ ਹੈ ਕਿ ਅਗਰ ਤੁਹਾਡੇ ਕੋਲ ਇੱਕ ਕ੍ਰਾਈਟੇਰੀਆ ਤੋਂ ਜ਼ਿਆਦਾ ਸਮਾਨ ਨਹੀਂ ਹੈ ਤਾਂ ਤੁਸੀਂ ਟੋਲ ਨਹੀਂ ਵਸੂਲ ਕਰ ਸਕਦੇ, ਔਰ ਫਿਰ ਵੀ ਗੁੰਡਾਗਰਦੀ ਨਾਲ ਲੈ ਲੈਂਦੇ ਨੇ।
ਇਹ ਜੀ ਦੇਖੋ ਤੁਹਾਡੇ ਸਾਹਮਣੇ ਹੀ ਆ ਜੀ, ਗੁੰਡਾਗਰਦੀ ਕਈ ਸਾਲਾਂ ਦੀ ਚੱਲ ਰਹੀ ਆ ਔਰ ਤਾਂ ਹੀ ਇਹਨੂੰ ਠੱਲ ਪਾਉਣ ਲਈ ਅਸੀਂ ਇੱਥੇ ਬੈਠੇ ਆ ਔਰ ਲੋਕ ਵੀ ਸਾਡੇ ਨਾਲ ਆ ਔਰ ਪ੍ਰਸ਼ਾਸਨ ਵੀ ਕਿਸੇ ਹੱਦ ਤੱਕ ਸਾਡੇ ਨਾਲ ਆ, ਔਰ ਇਹ ਕਹਿੰਦੇ ਆ ਵੀ ਹਾਂ ਇਹ ਗੁੰਡਾਗਰਦੀ ਆ, ਇਹ ਜਿਹੜਾ ਟੋਲ ਆ ਇਹ ਨਜਾਇਜ਼।
ਜੀ, ਤੇ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਹੁਲਾਰਾ ਮਿਲਿਆ ਹੁਣ ਤੱਕ?
ਪ੍ਰਸ਼ਾਸਨ ਆਪਣਾ ਕੰਮ ਵਧੀਆ ਕਰ ਰਿਹਾ ਜੀ, ਉਹਨਾਂ ਦੀ ਜਿਹੜੀ ਦੱਸਣ ਦੀ ਅੱਗੇ ਹੈਗੀ ਆ ਉਹ ਸਹੀ ਤਰੀਕੇ ਨਾਲ ਕਨਵਿੰਸ ਕਰ ਰਹੇ ਆ ਗੱਲ ਨੂੰ। ਹੁਣ ਅੱਗੇ ਸਰਕਾਰ ਤੇ ਆ ਕਿ ਸਰਕਾਰ ਪਬਲਿਕ ਲਈ ਕੁਝ ਕਰੇਗੀ ਜਾਂ ਨਹੀਂ, ਇਹ ਦੇਖਣਾ ਬਾਕੀ ਹੈ।
ਜੀ, ਹਲੇ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਹਲੇ ਕੌਣ ਪਹੁੰਚਿਆ ਜਾਂ ਡਿਪਟੀ ਕਮਿਸ਼ਨਰ ਦੇ ਵਿੱਚੋਂ ਕੌਣ ਤੁਹਾਡੇ ਕੋਲ, ਡੀਸੀ ਸਾਹਿਬ ਖੁਦ ਆਏ, ਇਸ ਗੱਲ ਦਾ ਮੈਮੋਰੈਂਡਮ ਲਿਆ ਤੁਹਾਡੇ ਤੋਂ ਜਾਂ ਨਹੀਂ ਲਿਆ?
ਸਾਡੇ ਕੋਲੇ ਐਸਡੀਐਮ ਸਾਹਿਬ ਆਏ ਸੀਗੇ, ਏਡੀਸੀਪੀ ਆਏ ਸੀਗੇ, ਐਸਪੀ ਸਾਹਿਬ ਆਏ ਸੀਗੇ ਤੇ ਹੋਰ ਅਧਿਕਾਰੀ ਆਏ ਸੀ।
ਹੂੰ
ਅਸੀਂ ਮੰਗ ਪੱਤਰ ਦੇ ਦਿੱਤਾ ਔਰ ਅਸੀਂ ਆਪਣੀਆਂ ਡਿਮਾਂਡਸ ਉਹਨਾਂ ਨੂੰ ਦੱਸਤੀਆਂ ਔਰ ਉਹ ਵੀ ਕਹਿੰਦੇ ਸੀ ਵੀ ਤੁਹਾਡੀਆਂ ਡਿਮਾਂਡਸ ਆ ਜਿਹੜੀਆਂ ਉਹ ਜਾਇਜ਼ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ। ਪਰ ਇੱਕ ਬੇਨਤੀ ਹੋਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ ਕਿ ਇੱਥੇ ਬੰਦਾ ਉਹੀ ਆਵੇ ਜਿਹਦੇ ਹੱਥ 'ਚ ਪਾਵਰ ਹੈ, ਕਿਉਂਕਿ ਇਹ ਆ ਜਾਂਦੇ ਨੇ, ਮੀਟਿੰਗ ਕਰ ਲੈਂਦੇ ਆ, ਫਿਰ ਕਹਿੰਦੇ ਵੀ ਸਾਡੇ ਹੱਥ 'ਚ ਤਾਂ ਹੈ ਨਹੀਂ। ਸੋ ਇਹ ਬੇਨਤੀ ਕਰਦਾ ਵੀ ਇੱਥੇ ਬੰਦਾ ਉਹ ਆ ਜਾਵੇ ਜਿਹੜਾ ਜਿਹਦੇ ਹੱਥ 'ਚ ਪਾਵਰ ਆ, ਜਿਹੜਾ ਸਾਡੀਆਂ ਮੰਗਾਂ ਹੈਸੀਟੇਟ ਕਰਕੇ ਅਸੀਂ ਬੈਠ ਕੇ ਉਹ ਮੰਗ ਪੂਰੀਆਂ ਕਰ ਦੇਵੇ ਜੀ।
ਜੀ ਸਰ, ਇੱਕ ਸਵਾਲ ਮੇਰਾ ਹੋਰ ਹੈ ਕਿ ਵੀ ਪੰਜਾਬ ਦੇ ਵਿੱਚ ਜਿੱਥੇ ਤੁਸੀਂ ladowal toll plaza ਤੇ ਬੈਠੇ ਹੋ ਤੇ ਪ੍ਰਸ਼ਾਸਨ, ਚਲੋ ਛੱਡੋ ਉਸ ਗੱਲ ਨੂੰ, ਮੈਨੂੰ ਇਹ ਦੱਸੋ ਵੀ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਹੁਣ ਤੱਕ ਹੁਣ ਤੱਕ ਕਿੰਨੇ ਧਰਨੇ ਮਤਲਬ ਤੁਸੀਂ ਲਾ ਚੁੱਕੇ ਹੋ ਔਰ ਕਿਹੜੇ ਕਿਹੜੇ ਹੱਲ ਉਹਨਾਂ ਦੇ ਨਿਕਲ ਕੇ ਆਏ ਨੇ? ਇਸ ਟੋਲ ਨੂੰ ਕਿੰਨੇ ਵਾਰ ਬੰਦ ਕਰਦੇ ਨੇ?
ਦੇਖੋ ਜੀ, ਜਥੇਬੰਦੀਆਂ ਵੱਲੋਂ ਤਾਂ ਇਹ ਟੋਲ ਕਦੇ ਬੰਦ ਨਹੀਂ ਕੀਤਾ ਗਿਆ, ਕਿਉਂਕਿ ਇੱਥੇ ਸਰਕਾਰੀ ਨੁਮਾਇੰਦੇ ਜ਼ਰੂਰ ਆਏ ਨੇ ਔਰ ਕੁਛ ਨਾ ਕੁਛ ਲੈ ਕੇ ਉੱਠ ਗਏ, ਔਰ ਸਾਨੂੰ ਵੀ ਇਹ ਕਿਹਾ ਜਾਂਦਾ ਸੀਗਾ ਜੀ ਤੁਸੀਂ ਆਹ ਕਰ ਲਓ, ਐਂ ਕਰ ਲਓ, ਪਰ ਅਸੀਂ ਦੇਖੋ ਜਨਤਾ ਲਈ ਬੈਠੇ ਜਿਹੜੀ ਜਥੇਬੰਦੀ।
ਕਿਸਾਨ ਯੂਨੀਅਨ ਨੇ ਕਈ ਵਾਰੀ ਇਹ ਟੋਲ ਬੰਦ ਕੀਤਾ ਔਰ ਫਿਰ ਵੀ ਚੱਲ ਪੈਂਦਾ ਔਰ ਮੰਗਾਂ ਪੂਰੀਆਂ ਹੁੰਦੀਆਂ ਨਹੀਂ।
ਅੱਗੇ ਜੀ ਦੇਖੋ, ਜਿਹੜਾ ਟੋਲ ਹੁੰਦਾ ਸੀ ਉਹ ਕਾਲ ਹੁੰਦੀ ਹੋਊਗੀ ਵੀ ਇੱਕ ਦਿਨ ਲਈ ਕਰਤਾ। ਇਹ ਸਾਡੀ ਕਾਲ ਸੀਗੀ ਵੀ ਅਸੀਂ ਲੋਕਾਂ ਦੇ ਹਿੱਤ ਵਾਸਤੇ ਬੰਦ ਕਰ ਰਹੇ ਹਾਂ, ਔਰ ਤੁਸੀਂ ਅੱਜ ਦੇਖ ਲਿਆ ਨਿਰੰਤਰ ਅੱਜ ਪੰਜਵਾਂ ਦਿਨ ਆ, ਕਿਉਂਕਿ ਸਾਨੂੰ ਇਹ ਬਹੁਤ ਇਹਨਾਂ ਨੇ ਕਨਵਿੰਸ ਕੀਤਾ ਵੀ ਤੁਸੀਂ ਮੰਗ ਪੱਤਰ ਦੇਤਾ, ਅਸੀਂ ਵਿਚਾਰ ਕਰਾਂਗੇ, ਤੁਸੀਂ ਧਰਨਾ ਸਮਾਪਤ ਕਰ ਦਿਓ ਬੇਨਤੀ ਕਰਕੇ, ਪਰ ਅਸੀਂ ਨਹੀਂ ਕੀਤਾ। ਔਰ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ, ਜੇ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਅਸੀਂ ਇੱਕ ਵੱਡਾ ਕਾਲ ਦੇ ਕੇ ਇਕੱਠ ਕਰਾਂਗੇ ਔਰ ਸ਼ਾਇਦ ਇਹ ਵੀ ਹੋ ਸਕਦਾ ਅਸੀਂ ਜਿੰਦੇ ਲਾ ਕੇ ਹਮੇਸ਼ਾ ਲਈ ਇਹ ਬੰਦ ਕਰ ਦਈਏ, ਕਿਉਂਕਿ ਇਹਦਾ ਟਾਈਮ ਲੰਘ ਚੁੱਕਿਆ ਜੀ।
ਤਾਂ ਇਹ ਸਨ ਸਾਡੇ ਨਾਲ ਕਾਦੀਆਂ ਸਾਹਿਬ, ਜੋ ਕਿ ਬੀਕੇਯੂ ਦੁਆਬਾ ਮਾਲਵਾ ਬੈਲਟ ਦੇ ਪ੍ਰਧਾਨ ਸੀਗੇ। ਇੱਦਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ। ਮੈਂ ਆਕਾਸ਼।